ਜੀਰ ਕੀ ਨਾਮ ਹੈ ਮੇਰਾ ਨਾਮ ਮਨੀਸ਼ ਪੁਰੀ ਇਨਸਪੈਕਟਰ ਲੈਂਡ ਬ੍ਰਾਂਚ ਨਗਰ ਨਿਗਮ ਪਟਿਆਲਾ ਸਰ ਕਿੰਦਾ ਦੀ ਕਾਰਵਾਈ ਕਰ ਰਹੇ ਹੋ ਇਹਦੇ ਨਜਾਇਜ਼ ਕਬਜ਼ੇ ਕੀਤੇ ਹੋਏ ਸਰ ਇਹ ਲੋਕਾਂ ਦੀ ਸ਼ਿਕਾਇਤ ਹੈ ਜਿਹੜੀ ਨਗਰ ਨਿਗਮ ਕੋਲ ਪਹੁੰਚਦੀ ਹੈ ਵੀ ਸਾਨੂੰ ਉੱਥੇ ਟ੍ਰੈਫਿਕ ਦੀ ਸਮੱਸਿਆ ਆਂਦੀ ਹੈ ਨਜਾਇਜ਼ ਤੌਰ ਤੇ ਰੇੜੀਆਂ ਤੇ ਫੜੀਆਂ ਲੱਗੀਆਂ ਹੋਈਆਂ ਉਹਦੇ ਉਸ ਵਿਸ਼ੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਪਿਛਲੇ ਹਫ਼ਤੇ ਇੱਕ ਕਾਫੀ ਸੀਰੀਅਸ ਮੈਟਰ ਇਸ ਟੀਨ ਨੂੰ ਲੈ ਕੇ ਸੀਰੀਅਸ ਲਿੱਤਾ ਗਿਆ ਹੈ ਉਹਨਾਂ ਵੱਲੋਂ ਹਦਾਇਤ ਕੀਤੀ ਗਈ ਹੈ ਸਾਡੀ ਲੈਂਡ ਬ੍ਰਾਂਚ ਨੂੰ ਕਿ ਤੁਸੀਂ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਰੇੜੀਆਂ ਵੱਧ ਰਹੀਆਂ ਹਨ ਉਹਨਾਂ ਤੇ ਨਕੇਲ ਪਾਈ ਜਾਵੇ ਉਸ ਨੂੰ ਅਸੀਂ ਮੁਹੀਮ ਨੂੰ ਜਾਰੀ ਕੀਤਾ ਹੈ ਅਸੀਂ ਸ਼ਾਮ ਨੂੰ ਵੀ ਜਿਹੜਾ ਹੈ 5 ਵਜੇ ਤੋਂ ਬਾਅਦ ਮਤਲਬ ਕਿ 6-7 ਵਜੇ ਤੱਕ ਕਈ ਰੇੜੀਆਂ ਹੈਗੀਆਂ ਜਿਹੜੀਆਂ ਸ਼ਾਮ ਦੇ ਟਾਈਮ ਲੱਗਦੀਆਂ ਅਸੀਂ ਉਹ ਉਹ ਵੀ ਅਸੀਂ ਜਿਹੜੀ ਹਟਾਵਾਂਗੇ ਤਾਂ ਕਿ ਇਹ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਇਹਨਾਂ ਨੂੰ ਕਿ ਚਲਾਨ ਕੱਟਿਆ ਗਿਆ ਜਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਨਹੀਂ ਇਹਨਾਂ ਨੂੰ ਵਾਰਨਿੰਗ ਨਹੀਂ ਦਿੱਤੀ। ਇਹਨਾਂ ਨੂੰ ਵਾਰਨਿੰਗ ਤਾਂ ਅਸੀਂ ਪਹਿਲਾਂ ਹੀ ਦਿੰਦੇ ਆ ਰਹੇ ਹਾਂ। ਲੇਕਿਨ ਇਹਨਾਂ ਵੱਲੋਂ ਇਸ ਨੂੰ ਸੀਰੀਅਸ ਨਹੀਂ ਲਿੱਤਾ ਜਾਂਦਾ। ਤਾਂ ਅਸੀਂ ਅੱਜ ਇਹਨਾਂ ਦੀਆਂ ਰੇੜੀਆਂ ਹਟਵਾ ਕੇ ਇਹਨਾਂ ਨੂੰ ਉਰੇ ਤੋਂ ਚੱਕਵਾ ਕੇ ਫੇਰ ਹੀ ਜਾਵਾਂਗੇ। ਅਗਰ ਐਦਾਂ ਹੀ ਅਸੀਂ ਹੋਰ ਚੌਂਕਾਂ ਦੇ ਵਿੱਚ ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਉਹ ਵੀ ਕਰਾਂਗੇ ਜੇਕਰ ਇਹਨਾਂ ਵੱਲੋਂ ਫੇਰ ਇਹ ਕਿਉਂਕਿ ਸਾਰਾ ਸ਼ਹਿਰ ਪਟਿਆਲਾ ਹੈ ਸਾਰਾ ਸ਼ਹਿਰ ਦੇਖਣਾ ਹੈ ਬਾਈਚਾਂ ਸਾਡੇ ਤੋਂ ਕੱਲ ਜਾਂ ਦੋ ਦਿਨ ਉਰੇ ਨਾ ਆਇਆ ਗਿਆ ਇਹਨਾਂ ਨੂੰ ਦੁਬਾਰਾ ਲਗਾਈਆਂ ਗਿਆ ਤਾਂ ਇਹਨਾਂ ਤੇ ਸਖਤ ਐਕਸ਼ਨ ਐਕਸ਼ਨ ਲਿਆ ਜਾਏਗਾ ਇਹਨਾਂ ਦਾ ਸਮਾਨ ਵੀ ਜ਼ਬਤ ਕਰ ਲਿਆ ਜਾਏ ਸਰ ਕਿਹਾ ਜਾਂਦਾ ਕਿ ਨਸ਼ਾ ਨੁਸ਼ਾ ਵਗੈਰਾ ਵੀ ਵੇਚਿਆ ਜਾਂਦਾ ਅੱਛਾ ਉਰੇ ਲੰਘਦੇ ਰਾਹਗੀਰਾਂ ਵੱਲੋਂ ਪਤਾ ਚੱਲਿਆ ਕਹਿੰਦੇ ਵੀ ਉਰੇ ਇਹ ਸ਼ਾਮ ਦੇ ਟਾਈਮ ਨਸ਼ਾ ਵੀ ਵੇਚਦੇ ਨੇ ਸ਼ਰਾਬ ਵੀ ਬਲਾਂਦੇ ਨੇ ਹੋਰ ਦੂਜੇ ਨਸ਼ੇ ਵੀ ਕੋਈ ਵੇਚਣ ਦੀ ਗੱਲ ਆ ਰਹੀ ਹੈ ਜਦੋਂ ਕੋਈ ਅਫਸਰ ਆਵੇ ਮੰਦੇ ਬਾਦ ਨਦੇ ਨਹੀਂ ਕਾਰਵਾਈ ਨਹੀਂ ਕੀਤੀ ਕੋਈ ਕਰਦੇ ਸੁਲਵਾਈ ਨਹੀਂ ਅਸੀਂ ਅਸੀਂ ਦੇਖੋ ਕਾਰਵਾਈ ਚੱਲ ਰਹੀ ਹੈ ਅਸੀਂ ਸਾਰੀ ਉਰੇ ਹਟਾਵਾਂਗੇ ਤੁਹਾਡੇ ਸਾਹਮਣੇ ਹੀ ਆਏਗਾ ਸਾਨੂੰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਵੀ ਮੈਂ ਤੁਹਾਨੂੰ 15 ਦਿਨ ਦਾ ਟਾਈਮ ਦਿੱਤਾ ਹੈ ਵੀ ਸਾਰਾ ਸ਼ਹਿਰ ਜਿਹੜਾ ਕਲੀਅਰ ਕਰ ਦਿਓ ਠੀਕ ਹੈ